ਅ, ਹਾਂਜੀ ਮੈਮ, ਅੱਜ ਅਕਸ਼ਦੀਪ ਦੇ ਘਰੇ ਬੈਠੇ ਆਪਾਂ, ਪੂਰੇ ਪਰਿਵਾਰ ਦੇ ਚਿਹਰੇ ਤੇ ਰੌਣਕ ਹੈ। ਅੱਜ ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਲਈ ਗੁਰੂ ਘਰ ਵਿੱਚ ਅਰਦਾਸ ਕਰੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਦੇਖੋ, ਮਤਲਬ ਬੰਦਾ ਮਿਹਨਤ ਕਰਦਾ ਹੈ, ਬੰਦਾ ਸਾਰਾ ਕੁਝ ਕਰਦਾ ਹੈ ਤੇ ਐਂਡ ਲਾਸਟ ਉੱਪਰ ਵਾਲੇ ਨੇ ਆਪਾਂ ਨੂੰ ਉਹਦੀ ਮਿਹਨਤ ਦਾ ਫਲ ਦੇਣਾ ਹੁੰਦਾ ਹੈ। ਤੇ ਇਹ ਇੱਕ ਇੰਨਾ ਵਧੀਆ ਉਪਰਾਲਾ ਸੀ। ਉੱਥੇ ਜਾ ਕੇ ਮੈਨੂੰ ਵੀ ਅਰਦਾਸ 'ਚ ਬੈਠ ਕੇ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਾ ਕਿ ਸਾਰੇ ਇੰਨੇ ਲੋਕ ਆਏ, ਹਰੇਕ ਨੇ ਆਪਣੇ ਵੱਲੋਂ ਅਰਦਾਸ ਕੀਤੀ ਤੇ ਪਰਮਾਤਮਾ ਇਸ ਅਰਦਾਸ ਦਾ ਜ਼ਰੂਰ ਫਲ ਦਊਗਾ, ਜ਼ਰੂਰ ਉਹਨੂੰ ਗੋਲਡ ਮੈਡਲ ਦੇਗਾ।
ਇਸ ਤੋਂ ਪਹਿਲਾਂ ਵੀ ਲ- ਅ, ਅਕਸ਼ਦੀਪ ਜਿੱਤ ਪ੍ਰਾਪਤ ਕਰਕੇ ਆਇਆ ਨਾ, ਪਿੰਡ ਦਾ ਨਾਂ ਰੋਸ਼ਨ ਕੀਤਾ, ਪੂਰੇ ਭਾਰਤ ਦਾ ਨਾਂ ਰੋਸ਼ਨ ਕੀਤਾ ਜੀ।
ਹਾਂਜੀ ਹਾਂਜੀ ਉਹਦਾ ਕਾਫੀ ਅ, ਉਹਦੇ ਵਿੱਚੋਂ ਦੇਖੋ, ਕਿਉਂਕਿ ਉਹ ਦੋ ਹਜ਼ਾਰ ਚੌਦਾਂ ਤੋਂ ਲੱਗਾ ਹੋਇਆ ਆ। ਇਹ ਇੱਕ ਆਸਾਨ ਕੰਮ ਨਹੀਂ ਹੁੰਦਾ। ਪਹਿਲਾਂ ਬੰਦਾ ਇੱਕ ਬੱਚਾ ਇੱਕ ਡਿਸਟ੍ਰਿਕਟ ਖੇਲਦਾ, ਸਟੇਟ ਖੇਲਦਾ, ਨੈਸ਼ਨਲ ਖੇਲਦਾ, ਫਿਰ ਕਿੰਨੇ ਇੰਟਰਨੈਸ਼ਨਲ ਕੰਪੀਟੀਸ਼ਨਸ ਕਰਦਾ ਆ। ਉਹਨੇ ਕਾਫੀ ਇੰਟਰਨੈਸ਼ਨਲ ਕੰਪੀਟੀਸ਼ਨਸ ਦੇ ਵਿੱਚ ਉਹਨੇ ਪਾਰਟਿਸਿਪੇਟ ਕੀਤਾ, ਮੈਡਲ ਲਿਆ। ਕਿ ਮਤਲਬ ਇਸ ਲੈਵਲ ਤੱਕ ਜਾਣਾ, ਮਤਲਬ ਹਰ ਪਲੇਅਰ ਦਾ ਇੱਕ ਸੁਪਨਾ ਜ਼ਰੂਰ ਹੁੰਦਾ ਆ, ਪਰ ਉਹ ਸ਼ਾਇਦ ਕਰੋੜਾਂ ਚੋਂ ਕੋਈ ਹੁੰਦਾ ਜਿਨ੍ਹਾਂ ਦਾ ਇਹ ਸੁਪਨਾ ਪੂਰਾ ਹੁੰਦਾ। ਇੰਨੀ ਕੜੀ ਮਿਹਨਤ, ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ, ਮਤਲਬ ਇੱਕ ਪਲੇਅਰ ਇੱਕ ਤਰ੍ਹਾਂ ਦਾ ਨਾ ਸੰਨਿਆਸ ਹੀ ਲੈ ਲੈਂਦਾ ਕਹਿ ਸਕਦੇ ਹਾਂ ਆਪਾਂ, ਤੇ ਤਾਂ ਜਾ ਕੇ ਮੁਕਾਮ ਜਾ ਕੇ ਹਾਸਲ ਹੁੰਦਾ ਆ।
ਅੱਜ ਤੁਸੀਂ ਅਕਸ਼ਦੀਪ ਦੇ ਮਾਤਾ ਪਿਤਾ ਨੂੰ ਮਿਲੇ ਹੋ, ਕਿੱਦਾਂ ਲੱਗਿਆ ਮਿਲ ਕੇ?
ਉਹਨਾਂ ਨੂੰ ਮਿਲ ਕੇ ਮੈਂ ਤਾਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੂੰਗੀ, ਕਿਉਂਕਿ ਅੱਜ ਕੱਲ ਸਪੋਰਟਸ ਨੂੰ ਜਦ ਤੱਕ ਕਿ ਸਾਰੇ ਮਾਪਿਆਂ ਨੂੰ ਹੁੰਦਾ ਜੀ ਸਾਡਾ ਬੱਚਾ ਡਾਕਟਰ ਬਣ ਜਾਵੇ, ਇੰਜੀਨੀਅਰ ਬਣ ਜਾਵੇ, ਜੇ ਬਣ ਜਾਵੇ, ਕਿ ਉਹਨਾਂ ਨੇ ਕਿੰਨੀ ਹਿੰਮਤ ਰੱਖੀ ਹੋਏਗੀ, ਕਿੰਨਾ ਕੁਛ। ਮਤਲਬ ਇਹ ਸ਼ਾਇਦ ਕਈ ਵਾਰ ਇਹ ਹੁੰਦਾ ਕਿ ਸਕਸੈਸ ਨੂੰ ਦੇਖਣਾ ਸੌਖਾ ਹੁੰਦਾ, ਪਰ ਉਹਦੇ ਥੱਲੇ ਜਿੰਨੀਆਂ ਔਕੜਾਂ ਆਉਂਦੀਆਂ ਉਹਨਾਂ ਨੂੰ ਸਮਝਣਾ, ਇੱਕ ਪਲੇਅਰ ਨੂੰ ਸਮਝਣਾ ਬਹੁਤ ਔਖਾ ਆ। ਕਦੀ ਉਹਦੇ ਇੰਜਰੀ ਆ ਜਾਂਦੀ ਆ, ਕਦੀ ਉਹਦੀ ਡਾਈਟ ਦਾ ਹੁੰਦਾ ਆ, ਕਿਉਂਕਿ ਇੱਕ ਸਰੀਰ ਦੇ ਨਾਲ ਆਪਾਂ ਚਲਾ ਕੇ ਆਪਾਂ ਫੇਰ ਜਾ ਕੇ ਮੈਡਲ ਲੈਣਾ ਹੁੰਦਾ ਆ। ਕਿ ਪੜ੍ਹ ਕੇ ਤਾਂ ਕੁਛ ਆਪਣੇ ਦਿਮਾਗ 'ਚ ਰਹਿ ਜਾਊਗਾ, ਆਪਾਂ ਲਿਖ ਆਵਾਂਗੇ, ਪਰ ਜੇ ਐਟ ਅ ਟਾਈਮ ਤੇ ਬੱਚੇ ਨੂੰ ਬੁਖਾਰ ਆ ਜਾਵੇ, ਕੋਈ ਇੰਜਰੀ ਆ ਜਾਵੇ, ਕੋਈ ਡਾਈਟ ਦਾ ਰੌਲਾ ਹੋ ਜਾਵੇ, ਜਾਂ ਤੁਸੀਂ ਸੋਚ ਲਓ ਸਾਈਕੋਲੋਜੀਕਲੀ ਬੱਚਾ ਡਾਊਨ ਹੋ ਜਾਵੇ ਵੀ ਮੇਰੇ ਨਾਲ ਤਾਂ ਬਹੁਤ ਤਕੜੇ ਤਕੜੇ ਪਲੇਅਰ ਆ, ਮੈਂ ਕਿੱਦਾਂ ਖੇਡੂੰਗਾ। ਪਰ ਉਹਨਾਂ ਨੇ ਕਿੰਨੀ ਹਿੰਮਤ ਰੱਖੀ ਦਸ ਸਾਲ, ਉਹਨਾਂ ਦੇ ਕਿੱਡੇ ਤਕੜੇ ਸੰਸਕਾਰ, ਕਿੰਨੀ ਉਹਨਾਂ ਨੇ ਉਹਦੇ ਨਾਲੋਂ ਰੱਖਿਆ ਹੋਊਗਾ ਕਿ ਮਤਲਬ ਉਹ ਇਸ ਮੁਕਾਮ ਤੱਕ ਪਹੁੰਚ ਪਾਇਆ। ਤੇ ਮੈਂ ਤਾਂ ਉਹਨਾਂ ਨੂੰ ਇਸ ਲਈ ਵਧਾਈ ਵੀ ਦਿੰਦੀ ਹਾਂ ਤੇ ਧੰਨਵਾਦ ਵੀ ਕਹਿੰਦੀ ਹਾਂ ਜਿਨ੍ਹਾਂ ਨੇ ਖੇਡਾਂ ਦੇ ਖੇਤਰ 'ਚ ਉਹਨੂੰ ਇੰਨੀ ਹਿੰਮਤ ਰੱਖ ਕੇ ਇੰਨੀ ਉੱਪਰ ਪਹੁੰਚਾਇਆ।
ਸਾਡੇ ਚੈਨਲ ਦੇ ਇਸ ਨੂੰ ਪੂਰੀ ਦੁਨੀਆ ਦੇਖ ਰਹੀ ਆ, ਹੋਰ ਵੀ ਬਹੁਤ ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ ਅੱਜ ਆਪਾਂ ਦੇਖਦੇ ਨਸ਼ਾ ਵਿੱਚ ਵੀ ਗਿਰ ਰਹੀ ਹੈ ਨਾ, ਤਾਂ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ? ਜਿਵੇਂ ਅੱਜ ਅਕਸ਼ਦੀਪ ਨੇ ਆਪਣੇ ਪਿੰਡ ਦੇ ਨਾਂ ਦੇ ਨਾਲ ਆਪਣਾ ਪੂਰੇ ਵਰਲਡ ਦਾ ਨਾਮ ਰੋਸ਼ਨ ਕੀਤਾ ਜੀ ਨਾ, ਤਾਂ ਉਹਨਾਂ ਨਵੀਂ ਪੀੜ੍ਹੀ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗੀ, ਦੇਖੋ ਕਿ ਮਤਲਬ ਸੌ ਪਰਸੈਂਟ ਸਹੂਲਤਾਂ ਨਹੀਂ ਹੁੰਦੀਆਂ। ਹੁਣ ਜ਼ਿਲ੍ਹੇ 'ਚ ਘੱਟ ਸਹੂਲਤਾਂ ਹੋ ਗਈਆਂ, ਸਟੇਟ 'ਚ ਉਦੋਂ ਜ਼ਿਆਦਾ ਥੋੜ੍ਹੀਆਂ ਜਿਹੀਆਂ ਹੋਣਗੀਆਂ, ਉਹ ਤੋਂ ਜ਼ਿਆਦਾ ਨੈਸ਼ਨਲ 'ਚ ਹੋਰ ਜ਼ਿਆਦਾ ਸਹੂਲਤਾਂ ਕੈਂਪ 'ਚ ਮਿਲ ਜਾਂਦੀਆਂ। ਕਿ ਸਕੂ ਸਹੂਲਤਾਂ ਦੀ ਕਮੀ ਜ਼ਰੂਰ ਹੁੰਦੀ ਆ, ਪਰ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਔਰ ਖੇਡਾਂ ਜ਼ਰੂਰ ਖੇਡਣੀਆਂ ਚਾਹੀਦੀਆਂ। ਖੇਡਾਂ ਇਹ ਜ਼ਰੂਰੀ ਨਹੀਂ ਕਿ ਹਰ ਕੋਈ ਉਲੰਪਿਕ ਪਹੁੰਚੇ, ਹਰ ਕੋਈ ਇੰਟਰਨੈਸ਼ਨਲ ਪਹੁੰਚੇ, ਪਰ ਖੇਡਾਂ ਦੇ ਨਾਲ ਇਹ ਆ ਕਿ ਤੁਹਾਨੂੰ ਇੱਕ ਬਹੁਤ ਜ਼ਿਆਦਾ ਕੌਨਫੀਡੈਂਸ ਆ ਜਾਂਦਾ ਤੁਹਾਡੇ 'ਚ। ਤੁਸੀਂ ਕਿਸੇ ਵੀ ਜਗ੍ਹਾ ਤੇ, ਇੱਕ ਤਾਂ ਤੁਹਾਡਾ ਦਿਮਾਗ ਜਿਹੜਾ ਆ, ਜੇ ਤੁਸੀਂ ਦਿਨ ਵੇਲੇ ਬੱਚੇ ਪੜ੍ਹ ਰਹੇ ਆ ਤੇ ਉਹ ਸਵੇਰੇ ਸ਼ਾਮ ਜੇ ਖੇਡਾਂ ਖੇਡਣਗੇ ਤਾਂ ਕੋਈ ਡਰੱਗ ਵੱਲ ਨਹੀਂ ਜਾਊਗਾ, ਕੋਈ ਗਲਤ ਕੰਮਾਂ ਵੱਲ ਨਹੀਂ ਜਾਊਗਾ। ਉਹਦੇ ਨਾਲ ਇੱਕ ਨਵੀਂ ਚੀਜ਼ ਐਕਟੀਵਿਟੀ ਹੁੰਦੀ ਆ ਜਿਹਦੇ ਨਾਲ ਤੁਸੀਂ ਉਹ ਤੁਹਾਡੀ ਕਿਸੇ ਟਾਈਮ 'ਚ ਰੋਜ਼ਗਾਰ ਦਾ ਵੀ ਸਾਧਨ ਬਣ ਸਕਦੇ ਆ ਤੇ ਤੁਹਾਡੇ ਜੀਵਨ ਨੂੰ ਨਵੀਂ ਸੇਧ ਵੀ ਦੇ ਸਕਦੇ ਆ। ਤੇ ਖੇਡਾਂ ਜ਼ਰੂਰ ਖੇਡਣੀਆਂ ਚਾਹੀਦੀਆਂ।
ਹੋਣੀ ਹੈ ਪੈਰਿਸ ਵਿੱਚ ਉਲੰਪਿਕ ਦੀ, ਤੇ ਉਸ ਨੂੰ ਲੈ ਕੇ ਅੱਜ ਇੱਥੇ ਤੁਸੀਂ ਵੀ ਅਰਦਾਸ ਕਰਦੇ ਸੀ, ਅੱਜ ਪੂਰੇ ਨਗਰ ਤੇ ਅੱਜ ਪੂਰੇ ਪਿੰਡ ਵਾਸੀ ਸਾਰੇ ਨਾਲ ਅੱਜ ਇੱਕ ਗੁਰੂ ਘਰ 'ਚ ਇਕੱਠੇ ਹੋਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਵੱਡਾ ਸਭ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਮੈਂ ਸਾਰੇ ਨਗਰ ਦਾ। ਸਭ ਤੋਂ ਵੱਡੀ ਖੁਸ਼ੀ ਸਾਨੂੰ ਇਹ ਹੋਈ ਹੈ, ਸਾਡਾ ਛੋਟੇ ਜਿਹੇ ਘਰ ਵਿੱਚੋਂ ਉੱਠ ਕੇ ਬੱਚਾ ਤੇ ਸ਼- ਬਹੁਤ ਸਧਾਰਨ ਮੱਧ ਵਰਗ ਬੱਚਾ ਹੈਗਾ, ਬ- ਪਰਿਵਾਰ ਦਾ ਸਾਡਾ ਬੱਚਾ ਹੈਗਾ, ਤੇ ਉਲੰਪਿਕ ਵਿੱਚ ਕੁਆਲੀਫਾਈ ਹੋ ਕੇ ਉਸ ਵਿੱਚ ਭਾਗ ਲੈ ਰਿਹਾ, ਜੋ ਕਿ ਪੈਰਿਸ ਵਿੱਚ ਅੱਜ ਉਲੰਪਿਕ ਖੇਡਾਂ ਹੋ ਰਹੀਆਂ ਨੇ। ਤੇ ਉਸ ਤੋਂ ਬਾਅਦ ਅਸੀਂ ਅੱਗੇ ਅਸੀਂ ਤਾਂ ਪੇਰੈਂਟਸ ਹਾਂ, ਅਸੀਂ ਤਾਂ ਧੰਨਵਾਦ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂਗੇ, ਸਾਡਾ ਜੋ ਇੰਨਾ ਲਾਇਕ ਬੱਚਾ ਇਸ ਮੁਕਾਮ ਤੇ ਪਹੁੰਚਿਆਗਾ। ਅੱਜ ਸਾਰੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ, ਜੋ ਸਾਡੇ ਨਾਲ ਸਾਰਿਆਂ ਨੇ ਮਿਲ ਕੇ ਇਹੀ ਅਰਦਾਸ ਕੀਤੀ ਹੈ ਕਿ ਬੱਚਾ ਆਪਣਾ ਕੱਲ ਨੂੰ ਮੈਡਲ ਲੈ ਕੇ ਆਵੇ, ਤੇ ਸ਼ੁਭ ਕਾਮਨਾਵਾਂ ਸਾਰਿਆਂ ਦੀਆਂ ਨਾਲ ਰਹਿਣ ਬੱਚੇ ਦੇ।
ਕਿੰਨੀ ਕੁ ਕੱਲ ਦੇ ਕੱਲ ਦੇ ਉਹਦੀ ਦੌੜ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਤੇ ਕਿੰਨੀ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਉਤਸ਼ਾਹ ਗਾ ਜੀ। ਅੱਜ ਦੇਖਣ ਵਿੱਚ ਮਿਲ ਰਿਹਾ ਹੈਗਾ ਕਿ ਸਾਰੇ ਪਿੰਡ ਦੇ ਲੋਕ ਆ ਜਿਹੜੇ ਸਾਡੇ ਨਾਲ ਖੜੇ ਆ, ਸਾਰੇ ਜ਼ਿਲ੍ਹੇ ਦੇ, ਤੇ ਇੱਥੇ ਸਾਰਾ ਪੰਜਾਬ ਇਹੀ ਦੁਆਵਾਂ ਕਰ ਰਿਹਾ ਹੈਗੇ ਕੱਲ ਨੂੰ ਅਕਸ਼ਦੀਪ ਉਲੰਪਿਕ ਵਿੱਚ ਮੈਡਲ ਜ਼ਰੂਰ ਪ੍ਰਾਪਤ ਕਰੇ।
ਭਾਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ ਜੀ, ਅੱਜ ਅਕਸ਼ਦੀਪ ਦੀ ਕੱਲ ਖੇਡ ਹੋਣੀ ਹੈ, ਉਸ ਨੂੰ ਲੈ ਕੇ ਸਾਰੇ ਨਗਰ ਇਕੱਠੇ ਹੋਏ ਨੇ, ਕੀ ਕਹਿਣਾ ਚਾਹੋਗੇ ਕਿ ਜਿਵੇਂ ਅੱਜ ਸਾਰਿਆਂ ਨੇ ਅਰਦਾਸ ਕੀਤੀ ਰਲ ਕੇ ਅਕਸ਼ਦੀਪ ਦੀ ਗੇਮ ਲੈ ਕੇ?
ਦੇਖੋ ਜੀ, ਅਸੀਂ ਕਾਨੇ ਕੇ ਸਾਰੇ ਨਗਰ ਨੇ ਔਰ ਸਪੋਰਟਸ ਡਿਪਾਰਟਮੈਂਟ ਨੇ, ਕਾਨੇ ਕੇ ਗਵਰਨਮੈਂਟ ਸਕੂਲ ਦੇ ਸਾਰੇ ਬੱਚਿਆਂ ਨੇ ਇਕੱਠੇ ਹੋ ਕੇ ਅਕਸ਼ਦੀਪ ਦੀ ਅਰਦਾਸ ਕੀਤੀ ਹੈਗੀ ਵੀ ਉਹਦੀ ਕੱਲ ਨੂੰ ਜਿਹੜੀ ਪਰਫਾਰਮੈਂਸ ਆ ਉਹ ਇੱਕ ਨੰਬਰ ਆਵੇ, ਤੇ ਸਾਡੀ ਅਰਦਾਸ ਜਿਹੜੀ ਕੀਤੀ ਆ ਉਹ ਪੂਰਨ ਹੋਵੇ ਤੇ ਪੂਰੇ ਇੰਡੀਆ ਨੂੰ, ਪੂਰੇ ਪੰਜਾਬ ਨੂੰ ਇਸ ਚੀਜ਼ ਤੇ ਮਾਣ ਹੋਵੇ। ਅਸੀਂ ਬਹੁਤ ਬਹੁਤ
ਕਿੰਨਾ ਕਿ- ਕਿਸ ਤਰ੍ਹਾਂ ਲੱਗਿਆ, ਜਿਵੇਂ ਤੁਸੀਂ ਵੀ ਪਰਿਵਾਰ ਵੱਲੋਂ ਤਾਂ ਪੂਰੀ ਸਪੋਰਟ ਹੁੰਦੀ ਹੈ, ਅੱਜ ਪੂਰਾ ਨਗਰ ਤੁਰ ਕੇ ਸਾਡੇ ਤੁਹਾਡੇ ਨਾਲ ਬ- ਨਾਲ ਡਟ ਕੇ ਖੜੇ।
ਦੇਖੋ ਜੀ, ਅੱਜ ਸਾਡੇ ਸਾ- ਸਾਡੇ ਨਗਰ ਤੋਂ ਸਾਰੀਆਂ ਸੰਸਥਾਵਾਂ, ਸਾਰੇ ਕਲੱਬ, ਸ- ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਸਾਰੀਆਂ ਪਾਰਟੀਆਂ ਤੇ ਨਗਰ ਪੰਚਾਇਤ ਨੇ ਇੱਕੋ ਕਿਤੇ ਸਾਰੀ ਸਪੋਰਟ ਡਿਪਾਰਟਮੈਂਟ ਨੇ ਆ ਕੇ ਪ੍ਰਮਾਤਮਾ ਅੱਗੇ ਅਕਸ਼ੂ ਦੀ ਵਧੀਆ ਗੇਮ ਦੀ ਪਰਫਾਰਮੈਂਸ ਹੋਣ ਲਈ ਅਰਦਾਸ ਕੀਤੀ ਆ, ਤੇ ਇਹ ਸਾਡੇ ਪਿੰਡ ਦੀ, ਪੂਰੇ ਜ਼ਿਲ੍ਹੇ ਦੀ, ਪੰਜਾਬ ਦੀ ਤੇ ਇੰਡੀਆ ਦੀ ਅਰਦਾਸ ਪ੍ਰਮਾਤਮਾ ਪੂਰੀ ਕਰੇ ਤੇ ਅਕਸ਼ ਨੂੰ ਕੱਲ ਪਰਫਾਰਮੈਂਸ ਬਹੁਤ ਵਧੀਆ ਹੋਵੇ ਤੇ ਇੰਡੀਆ ਦੀ ਝੋਲੀ ਇੱਕੋ ਤਿੰਨਾਂ ਚੋਂ ਇੱਕ ਮੈਡਲ ਪਾਵੇ, ਸਾਨੂੰ ਪੂਰੀ ਉਮੀਦ ਹੈ ਜੀ।